प्रशासन की तरफ से आप देख रहे हैं कि कई हफ्तों से इंतज़ाम लगातार चल रहे हैं चाहे वो पी डब्ल्यू डी महकमा हो चाहे लोकल बॉडीज़ विभाग हो पंचायती राज विभाग हो पुलिस महकमा हो या सिविल प्रशासन हो तो हमारे आज भी सारे ऑफिसर्स ए डी सी से लेके पटवारी कानूनों तक तो हमारे एस डी एम्स तहसीलदार सब फील्ड में रहे हैं पिछले अड़तालीस घंटे से और लगातार मुकेरिया से लेके यहाँ तक साफ़ सफाई के प्रबंध ट्रैफिक के प्रबंध पुलिस की तरफ से और पानी का छिड़काव चूना हर तरह की अरेंजमेंट किया गया है इसके साथ ही संगत का बहुत अहम योगदान रहा है ने बहुत सह के साथ हर जगह पर दर्शन पॉइंट पर लंगर पॉइंट पर बहुत प्रबंधित तरीके से नगर कीर्तन का स्वागत किया है हम उम्मीद करते हैं अब होशियारपुर शहर में जल्दी नगर कीर्तन एंटर करने वाला है और मीठा टिवाना गुरुद्वारा साहब में लंगर रहेगा तो होशियारपुर की संगत का भी हम स्वागत करते हैं और बहुत बहुत धन्यवाद करते हैं मान्यो सी साहब का और सारे धार्मिक जत्थबंदियाँ दा महापुरखा दा बाबा सेवा सिंह जी का जिन्होंने इस रूट पे जिन्होंने सारी जिम्मेवारी उनके पास थी बाबा बलबीर सिंह जी का और सारे महापुरखा का जिन्होंने बहुत योगदान करके इसको सफल बनाने में बहुत अहम योगदान दिया ਅੱਜ ਸਾਰੇ ਪਾਸਕ ਨਗਰ ਕੀਰਤਨ ਜਿਹੜਾ ਹੈ ਹੁਸ਼ਿਆਰਪੁਰ ਜਿਹੜਾ ਪਹੁੰਚ ਰਿਹਾ ਸਿੱਟੀ ਦੇ ਵਿੱਚ ਜੀ ਬੜਾ ਹੀ ਸ਼ੁਭਾਗ ਦਾ ਦਿਨ ਹੈਗਾ ਹੁਸ਼ਿਆਰਪੁਰ ਨਿਵਾਸੀਆਂ ਵਾਸਤੇ ਸਾਡੇ ਵਾਸਤੇ ਕਿ ਗੁਰੂ ਤੇਗ ਬਹਾਦਰ ਜੀ ਦਾ 350ਵਾਂ 350ਵਾਂ ਜੋ ਸ਼ਹੀਦੀ ਦਿਹਾੜਾ ਹੈਗਾ ਉਹਦੇ ਵਿੱਚ ਨਗਰ ਕੀਰਤਨ ਜੋ ਸ਼ੀ ਨਗਰ ਤੋਂ ਚੱਲਿਆ ਹੈਗਾ ਉਹ ਅੱਜ ਹੁਸ਼ਿਆਰਪੁਰ ਦੇ ਵਿੱਚ ਕੱਲ ਪਹੁੰਚ ਗਿਆ ਸੀਗੇ ਤੇ ਅੱਜ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੁਣ ਪਹੁੰਚ ਜੂਗਾ ਤੇ ਬੜਾ ਹੀ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ ਸ਼ਰਧਾਲੂਆਂ ਦੇ ਵਿੱਚ ਇਸੇ ਵੀ ਪੂਰੇ ਅਰੇਂਜਮੈਂਟ ਸਿਕਿਉਰਿਟੀ ਵਾਸਤੇ ਨੌਨ ਆਰਡਰ ਵਾਸਤੇ ਟ੍ਰੈਫਿਕ ਦੇ ਵਧੀਆ ਇੰਤਜ਼ਾਮ ਕੀਤੇ ਹੋਏ ਤਾਂ ਕਿ ਵੱਧ ਤੋਂ ਵੱਧ ਸੰਗਤ ਬੜੇ ਹੀ ਸੁਖਾਵੇ ਅਤੇ ਤਰੀਕੇ ढंग ਨਾਲ ਆ ਕੇ ਆਪਣਾ ਮੱਥਾ ਟੇਕ ਕੇ ਤੇ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰ ਸਕਣ। ਜੀ ਜੋ ਤੇ ਭਾਦਰ ਸ਼ੀਬੀ ਸ਼ਤਬਦੀ ਜਿਹੜੀ 350 ਸਾਲਾ ਬਣਾ ਰਹੀ ਜਾਈ ਰਿਹਾ ਜੋ ਤੁਸੀਂ ਦੇਖਿਆ ਹੋਣਾ ਕੱਲ ਦੇ ਉਤੋ ਹੀ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਔਰ ਪਬਲਿਕ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਰਕ ਔਰ ਭਾਵ ਦੇ ਨਾਲ ਜਿਹੜਾ ਨਗਰ ਕੀਰਤਨ ਅੱਜ ਤਕਰੀਬਨ ਲੁਗੀਆਂ ਚੌਕਾ ਐਂਟਰ ਹੋ ਰਿਹਾ ਆ ਔਰ ਸਾਰੇ ਹੀ ਲੋਕਾਂ ਦੇ ਵਿੱਚ ਬੜਾ ਅਤਸ਼ਾਅ ਹੈ ਆ ਗੁਰੂ ਮਹਾਰਾਜ ਦੀ ਸ਼ਹਾਦਤ ਨੂੰ ਲੈ ਕੇ ਜਿਹੜਾ ਬੜਾ ਉਹਨਾਂ ਦੇ ਵਿੱਚ ਸ਼ਰਧਾ ਆ ਤੇ ਬੜੀ ਭਾਵ ਦੇ ਨਾਲ ਲੋਕਾਂ ਨੇ ਸਤਕਾਰ ਸਾਹਿਬ ਜਿਹੜੇ ਕਰਾ ਰਹੇ ਆ ਔਰ ਸਾਡਾ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦਾ ਪੂਰਾ ਜੋਰ ਲੱਗੇ ਰਿਹਾ ਕਿ ਕਿਸੇ ਕਿਸਮ ਦੀ ਇਹਨਾਂ ਨੂੰ ਕਮੋਡੀਸ਼ਨ ਦੇ ਵਿੱਚ ਕੋਈ ਟ੍ਰੈਫਿਕ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ ਅਸੀਂ ਐਡਵਾਂਸ ਹੀ ਬਹੁਤ ਦੇਰ ਤੋਂ ਵਰਕ ਕਰਕੇ ਪ੍ਰਬੰਧ ਕੀਤੇ ਹੋਏ ਆ ਤੇ ਬੜਾ ਹੀ ਪੀਸਫੁਲੀ ਜਿਹੜਾ ਨਗਰ ਕੀਰਤਨ ਇਥੋਂ ਕ੍ਰਾਸ ਕਰ ਰਿਹਾ ਇਹ ਅੱਜ ਇਥੋਂ ਹੁੰਦਾ ਹੋਇਆ ਤਕਰੀਬਨ ਸਿਟੀ ਏਰੀਆ ਦੇ ਵਿੱਚ ਹੁਣ ਐਂਟਰ ਹੋਊਗਾ ਔਰ ਸਾਰਾ ਸਿਟੀ ਏਰੀਆ ਦੇ ਵਿੱਚ ਆਪਣਾ ਮਾਡਲ ਟਾਊਨ ਤੋਂ ਹੁੰਦਾ ਹੈ ਗੁਰਦੁਆਰਾ ਕਲਗੀਧਰ ਥੋੜਾ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਹੋਊਗਾ ਉਸ ਤੋਂ ਬਾਅਦ ਪ੍ਰਵਾਹ ਚੌਕ ਹੁੰਦਾ ਫਿਰ ਸਿਟੀ ਏਰੀਆ ਨੂੰ ਕ੍ਰਾਸ ਕਰਦਾ ਹੈ ਤਕਰੀਬਨ ਸਾਨੂੰ ਉਮੀਦ ਆ ਕਿ ਜੇ ਇਸੇ ਪੈਟਰਨ ਦੇ ਨਾਲ ਚੱਲਦਾ ਰਿਹਾ ਪਬਲਿਕ ਦਾ ਸਹਿਯੋਗ ਰਿਹਾ 5:30 ਵਜੇ ਫਿਰ ਸਾਡਾ ਜਿਹੜਾ ਦਰਮਾਰਪੁਰ ਚੱਬਿਆੜ ਨੂੰ ਚੱਲ ਪਊਗਾ ਔਰ ਲੋਕ ਜਿਹੜੇ ਤੁਸੀਂ ਦੇਖਿਆ ਹੋਣਾ ਹਜ਼ਾਰਾਂ ਦੀ ਤਦਾਦ ਜਿਹੜੇ ਆ ਆਲੇ ਦੁਆਲੇ ਪਿੰਡ ਸਿਟੀ ਟਾਊਨ ਸਾਰੇ ਹੀ ਉਹਦੇ ਵਿੱਚ ਸ਼ਰਧਾ ਨਾ ਮਨਾ ਰਹੇ ਆ ਤੇ ਕੋਸ਼ਿਸ਼ ਕਰਦੇ ਮਹਾਰਾਜ ਇਦਾਂ ਹੀ ਜਿਹੜਾ ਆਪਣਾ ਸਿਰ ਤੇ ਮੇਰ ਭਰਿਆ ਹੱਥ ਰੱਖਣ ਔਰ ਸਾਨੂੰ ਬਲ ਬਖਸ਼ਣ ਕਿ ਅਸੀਂ ਕਿਸੇ ਵੀ ਕਿਸਮ ਦੀ ਉਹਨਾਂ ਨੂੰ ਜਿਹੜੀ ਆ ਪਬਲਿਕ ਨੂੰ ਜਾਂ ਕਿਸੇ ਨਗਰ ਕੀਰਤਨ ਦੀ ਜਿਹੜੀ ਆ ਆਪਣੇ ਹੈਗੀ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ ਮਹਾਰਾਜ ਸਿਰ ਤੇ ਮੇਰ ਭਰਿਆ ਮੈਂ ਖਾਲਸਾ ਰਾਗੀ ਪਤੀ ਜੀ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ 350ਵਾਂ ਸ਼ਹੀਦੀ ਦਿਹਾੜਾ ਐਮ.ਬੀ. ਚਾਦਰ ਸ਼ਹੀਰਗੁਰੂ ਤੇਗ ਬਹਾਦਰ ਜੀ ਦਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦੈਲਾ ਜੀ ਨੂੰ ਜਿਹੜਾ ਯਾਦ ਕਰਕੇ ਇਹ ਮਨਾਇਆ ਜਾ ਰਿਹਾ ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਇਹਦੇ ਵਿੱਚ ਅਸੀਂ ਕੱਲ ਦੀ ਡਿਊਟੀ ਕਰ ਰਹੇ ਹਾਂ ਬਹੁਤ ਆਨੰਦ ਆ ਰਿਹਾ ਇਹਦੇ ਵਿੱਚ ਸ਼ਰਧਾ ਉਹਦਾ ਜਿਹੜੀ ਸੰਗਤ ਦੀ ਸ਼ਰਧਾ ਹੋਇਆ ਉਹਦਾ ਕੋਈ ਅੰਦਾਜ਼ਾ ਲਾ ਕੇ ਨਹੀਂ ਦੱਸ ਸਕਦੇ ਵੀ ਆਪਾਂ ਕਿੰਨੀ ਕਿ ਸ਼ਰਧਾ ਹੈ ਹਰ ਵਿਅਕਤੀ ਜਿਹੜਾ ਸੜਕ ਦੇ ਉੱਪਰ ਆ ਕੇ ਘਰ-ਬਾਰ ਆ ਕੇ ਈਵਨ ਇੱਥੋਂ ਤੱਕ 2-2 3-3 4-4 ਘੰਟੇ ਵੀ ਲੋਕ ਵੇਟ ਕਰਕੇ ਜਿਹੜੀ ਗੁਰੂ ਮਹਾਰਾਜ ਦੀ ਪਾਲਕੀ ਆ ਰਹੀ ਹੈ ਉਹ ਦਰਸ਼ਨ ਕਰਨ ਵਾਸਤੇ ਕਰਨ ਵਾਸਤੇ ਅਤਪਰ ਬਹੁਤ ਜ਼ਿਆਦਾ ਤੇ ਨਿੱਘਾ ਤੇ ਦਿਲ ਤੋਂ ਜਿਹੜਾ ਸਵਾਗਤ ਹੋ ਰਿਹਾ ਇਹਦੇ ਵਾਸਤੇ ਮਾਨਯੋਗ ਐਸਐਸਪੀ ਹਿਆਰਪੁਰ ਜੀ ਵੱਲੋਂ ਤੇ ਮਾਨਯੋਗ ਡੀਸੀ ਸਾਹਿਬ ਹਿਆਰਪੁਰ ਜੀ ਵੱਲੋਂ ਬੜੇ ਪੁਖਤਾ ਜਿਹੜੇ ਪ੍ਰਬੰਧ ਦਾ ਉਹ ਕਿਤੇ ਗਿਆ ਤੁਸੀਂ ਦੇਖ ਲਓ ਕਿ ਅਸੀਂ ਜਾਂਦੇ ਤਲ ਤੇ ਚੱਲੇ ਆਂ ਅੱਜ ਰਾਤ 1 ਵਜੇ ਵੇਲੇ ਹੋਏ ਆਂ ਅੱਜ ਫੇਰ ਪਤਾ ਨਹੀਂ ਕਿੰਨਾ ਟਾਈਮ ਲੱਗਣਾ ਜਿਹੜੇ ਤੜਕੇ ਦੇ 3 ਵਜਣੇ ਆ ਕਿ 4 ਵਜਣੇ ਆ ਸਾਰੀ ਪੁਲਿਸ ਫੋਰਸ ਵਿੱਚ ਸਾਰਾ ਜਿਹੜਾ ਸਿਵਲ ਪ੍ਰਸ਼ਾਸਨ ਉਹਦੇ ਵਿੱਚ ਬੜਾ ਇੱਕ ਉਤਸ਼ਾਹ ਆ ਤੇ ਪਬਲਿਕ ਦੇ ਉਤਸ਼ਾਹ ਨੂੰ ਦੇ ਦੇ ਅਸੀਂ ਵੀ ਇਸ ਚੀਜ਼ ਨੂੰ ਜਿਹੜਾ ਕਿ ਡਿਊਟੀ ਤਾਂ ਆਪਾਂ ਸਾਰੀ ਉਮਰ ਕਰਨੀ ਆ ਇਹ ਸਮਝਦੇ ਕਿ ਮਹਾਰਾਜ ਸਾਡੇ ਤੇ ਇਹ ਤਰਸ ਕਰਕੇ ਇਹ ਸੇਵਾ ਜਿਹੜੀ ਸੜਕੋ ਲੈ ਰਹੇ ਆ ਤੇ ਬਹੁਤ ਆਨੰਦ ਆ ਰਿਹਾ ਇਹ ਬਹੁਤ ਵਧੀਆ ਬਹੁਤ ਵੱਡਾ ਤੇ ਬਹੁਤ ਵਧੀਆ ਜਿਹੜਾ ਹੈ ਪਬਲਿਕ ਵਾਸਤੇ ਕਿਹੜਾ ਉਪਰਾਲਾ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਤਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਨੂੰ ਮਨਾਉਂਦੇ ਹੋਇਆ ਪੰਜਾਬ ਸਰਕਾਰ ਅਤੇ ਗੁਰੂਪੀਆਂ ਸੰਗਤਾਂ ਮਿਲ ਕਰਕੇ ਦਾਸ ਸਾਹਿਬ ਜੀ ਦਾ ਬਾਬਾ ਫਤਿਹ ਸਿੰਘ ਤਾਨਾਦਾਲ ਜਥੇਬੰਦੀ ਬਨੋਂ ਪੰਜ ਪਿਆਰੇ ਨਿਸ਼ਾਨ ਸਿੰਘ ਨਗਾੜ ਸਿੰਘ ਸਾਰੀਆਂ ਫੌਜਾਂ ਲੈ ਕਰਕੇ ਨਗਰ ਕੀਰਤਨ ਦੇ ਨਾਲ ਸ਼੍ਰੀ ਨਗਰ ਤੋਂ ਚੱਲ ਰਹੇ ਹਾਂ ਕਿ ਸਤਿਗੁਰੂ ਪ੍ਰਤੇਗ ਬਾਦਲ ਮਹਾਰਾਜ ਸਾਹਿਬ ਜੀ ਸਾਰਿਆਂ ਦਾ ਭਲਾ ਕਰਨ ਸਭੇ ਸਾਂਝੀ ਆਵਾਜ਼ ਸਦਾ ਕਿਸਰਾਂ ਦਿਸੇ ਬਾਹਰਾ ਜਿਓ ਤਿਲਕ ਜੰਡੂ ਰਾਖਾ ਪ੍ਰਵਤਾਗਾ ਕਿਨੋ ਵੱਡੋ ਕਲੂ ਮੈ ਸਾਕਾ ਧਰਮ ਹਿਤ ਸਾਕਾ ਜਿੰਨ ਕੀ ਜੀ ਆਸ਼ੀਸ਼ ਦਿਆ ਪਰ ਸਿਰ ਨਾ ਦਿਆ ਐਸੇ ਦੀਨ ਦੇ ਸਤਿਗੁਰੂ ਜਿਨ੍ਹਾਂ ਦੀ ਮਹਾਨ ਅਦੁੱਤੀ ਕੁਰਬਾਨੀ ਸਾਰੇ ਹੀ ਸੰਗਤਾਂ ਪ੍ਰਤੇਗ ਬਾਦਲ ਸਾਹਿਬ ਜੀ ਨੂੰ ਲੱਖਾਂ ਦੀ ਘੰਟੀ ਵਜੇ ਸੰਗਤਾਂ ਅੱਖਾਂ ਬਿਸ਼ਾ ਕੇ ਇਸ ਨਗਰ ਕੀਰਤਨ ਦੀ ਉਡੀਕ ਕਰ ਰਹੀਆਂ ਸੁਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਪ੍ਰਿੰਟ মিডিਆ ਅਤੇ ਇਲੈਕਟ੍ਰੋਨਿਕ মিডিਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੌਮੀ ਪਾਸ਼ਾ ਜਿਨ੍ਹਾਂ ਦਾ ਬਲਦਾਨ ਉਹਦੀ ਕੋ ਦੂਜੀ ਮਿਸਾਲ ਦੁਨੀਆ ਚ ਨਹੀਂ ਮਿਲਦੀ ਔਰ ਹਿੰਦ ਦੀ ਚਾਦਰ ਔਰ ਅੱਜ ਮੈਂ ਕਹਿ ਸਕਦਾ ਅਗਰ ਮਾਨਵਤਾ ਨੂੰ ਜਿੰਦਾ ਰੱਖਿਆ ਸਨਾਤਨ ਨੂੰ ਜਿੰਦਾ ਰੱਖਿਆ ਕਿਉਂਕਿ ਸਨਾਤਨ ਚ ਕੁੱਲ ਮਾਨਵਤਾ ਆ ਜਾਂਦੀ ਹੈ ਸਭ ਕੁਝ ਰਾਜ ਜਾਂਦਾ ਆ ਗੁਰੂ ਤੇਗ ਬਹਾਦਰ ਮਹਾਰਾਜ ਨੇ ਔਰ ਸਭ ਤੋਂ ਵੱਡੀ ਗੱਲ ਹੈ ਵੀ ਦਸਵੀਂ ਪਾਸ਼ਾਹੀ ਸਿਰਫ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਪ੍ਰੇਰਣਾ ਦਿੱਤੀ ਤੇ ਮਹਾਰਾਜ ਤੁਹਾਡੇ ਤੋਂ ਬੜਾ ਕਿਹੜਾ ਜਾ ਕੇ ਉਹਨੂੰ ਔਰਗਨਿਜ਼ਮ ਨੂੰ ਚੈਲੰਜ ਕਰ ਸਕਦਾ ਤੇ ਮੰਨੂ ਅਸਲਾਮ ਕਬੂਲ ਕਰਾ ਦੇਗਾ ਤੋ ਮੈਂ ਕਹਿ ਸਕਦਾ ਅੱਜ 350 ਸਾਲ ਉਸ ਬਿਲਦਾਨ ਨੂੰ ਹੋ ਸਕਦੇ ਆ ਲੇਕਿਨ 3 ਕਰੋੜ ਸਾਲ ਵੀ ਹੋ ਜੂਗੇ ਨਾ ਜੀ 3.5 ਕਰੋੜ ਸਾਲ ਵੀ ਤੇ ਇਹ ਬਿਲਦਾਨ ਦੀ ਦੂਜੀ ਮਿਸਾਲ ਨਹੀਂ ਨਾ ਨੌਵੀਂ ਪਾਸ਼ਾਏ ਦੀ ਨਾ ਦਸਵੀਂ ਪਾਸ਼ਾਏ ਦੀ ਸੋ ਅੱਜ ਸਾਰੇ ਹੀ ਇਹ ਜਿਹੜੇ ਸ਼੍ਰੀਨਗਰ ਕਿਉਂਕਿ ਕਸ਼ਮੀਰੀ ਪੰਡਤਾਂ ਨਾਲ ਜੁੜੀ ਹੋਏ ਸਾਰੀ ਤੇ ਤੁਹਾਡਾ ਸਾਰਾ ਵਾਕਿਆ ਹੋਇਆ ਸੀ ਕਿਉਂਕਿ ਕਸ਼ਮੀਰੀ ਪੰਡਤ ਗਿਆ ਸੀ ਗੁਰਦੇਵ ਭਾਦਰਾ ਮਹਾਰਾਜ ਕੋ ਤੇ ਮਹਾਰਾਜ ਗਉ ਤੇ ਜਨੂ ਦੀ ਰੱਖਿਆ ਕਰੋ ਉਹ ਮਹਾਰਾਜ ਨੇ ਉਹਨਾਂ ਨੂੰ ਬਚਨ ਦਿੱਤਾ ਸੀ ਔਰ ਉਸ ਬਚਨ ਨੇ ਆਪਣਾ ਬਲਦਾਨ ਦਿੱਤਾ ਔਰ ਮੈਂ ਕਹਿ ਸਕਦਾ ਉਹ ਸਬੰਧ ਦੇ ਵਿੱਚ ਜਿਹੜਾ ਇੱਕ ਬਹੁਤ بڑا 350 ਸਾਲ ਪੁਰਾਣਾ ਹੋਂਦ ਤੇ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਉਹਨੂੰ ਸ਼੍ਰੀਨਗਰ ਤੋਂ ਲਗਭਗ ਵਕ ਪਟਨਾ ਸਾਹਿਬ ਅਦਰ ਸੋਰੀ ਹਰਮੰਦਰ ਸਾਹਿਬ ਤੋਂ ਸਾਰੇ ਅੱਜ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ ਸਾਰਿਆਂ ਨੇ ਜਾ ਕੇ ਨਤਮਸਤਕ ਹੋਣਾ ਜਾ ਕੇ ਔਰ ਬਹੁਤ ਵੱਡੇ ਸਮਾਗਮ ਜਿਹੜੇ ਆ ਮਹਾਰਾਜ ਨੂੰ ਨਮਨ ਕਰਨ ਲਈ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨ ਲਈ ਸ਼ੀਸ਼ ਝੁਕਾਣ ਲੈ ਇਕੱਠੇ ਹੋਏ ਅੱਜ ਅਸੀਂ ਜਿਹੜੀ ਇਹ ਯਾਤਰਾ ਕੋਈ ਹੈਗੀ ਸਾਰੀ ਇਹਨੂੰ ਅਸੀਂ ਨਲੋਈਆਂ ਚੌਂਕ ਦੇ ਵਿੱਚੋਂ ਰੀਸਿਪਟ ਕਰਕੇ ਸਾਰੇ ਸ਼ਹਿਰ 'ਚੋਂ ਮਾਤਾ ਮਾਤਾ ਰਾਣੀ ਚੌਂਕ 'ਚ ਹੋ ਗਏ ਦੂਜਾ ਗੋਸ਼ਾਲਾ ਬਾਜ਼ਾਰ ਦੇ ਨਾਲ ਪੁੱਲ ਤੋਂ ਹੋ ਕੇ ਆਪਾਂ ਚਰਾਜ ਤੋਂ ਹੋ ਕੇ ਮਾਡਲ ਕਲਾਉਨ ਨਹੀਂ ਮਾਡਲ ਕਲਾਉਨ ਦੀ ਮਿੱਠਾ ਪਟਾਣਾ ਸਾਹਿਬ ਆਪਾਂ ਜਾ ਕੇ ਥੋੜੀ ਦੇਰ ਲਈ ਵਿਸ਼ਰਾਮ ਹੈ ਉੱਥੇ ਲੰਗਰ ਪਾਣੀ ਹੈ ਗੁਰਨਾਨਕ ਦੀ ਰਸੋਈ ਦਾ ਮਹਾਰਾਜ ਦਾ ਪਾਦੀ ਪਾਸ਼ਾਹੀ ਦਾ ਸੋ ਸਾਰਾ ਪ੍ਰੋਗਰਾਮ ਹੈ ਉਸ ਤੋਂ ਬਾਅਦ ਅਸੀਂ ਸਿਵਲ ਹਸਪਤਾਲ ਦੇ ਕੈਂਟਾ ਘਰਦੋ ਹੋ ਕੇ ਬੰਗਾਲੀ ਚੌਕ ਜੋ ਕੇ ਕੈਂਟਾ ਘਰ ਰੈਸੇਸ਼ਨ ਚੌਕ ਜਾ ਕੇ ਮਹਾਰਾਜ ਨੂੰ ਸਲੂਟ ਉੱਤੇ ਕਰਾਣਾ ਸਾਰੇ ਸਾਡੀ ਪੰਜਾਬ ਪੁਲਿਸ ਡੁਕੜੀ ਉੱਤੇ ਸਲੂਟ ਕਰੇਗੀ ਮਹਾਰਾਜ ਨੂੰ ਤਸਾਕ ਜਾ ਕੇ ਮੈਂ ਸਭ ਨੂੰ ਇਹ ਸ਼ੁਭ ਦਿਨ ਦੇ ਉੱਤੇ ਇੱਥੇ ਇਕੱਠੇ ਹੋਣ ਦੇ ਉੱਤੇ ਜਿਹੜਾ ਅਸੀਂ ਅੱਜ ਉਹਨਾਂ ਨੂੰ ਨਮਨ ਕਰਨ ਲਈ ਹੋਏ ਆਂ ਤੋਂ ਉਹਨਾਂ ਨੂੰ ਯਾਦ ਕਰਨ ਲਈ ਉਹਨਾਂ ਦੀ ਕਰਵਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਆਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਹੋਰ ਵੀ ਬਹੁਤ ਸਾਰੀ ਸੰਗਤ ਇੱਥੇ ਆ ਰਹੀ ਹੈ ਥੋੜੀ ਦੇਰ ਦੇ ਵਿੱਚ ਕਿਉਂਕਿ ਥੋੜਾ ਯਾਤਰਾ ਦਾ ਟਾਈਮ ਨਹੀਂ ਕਵਰੀ ਕਲੀਅਰ ਹੁੰਦਾ ਤੇ ਜਿੰਨੇ ਵੀ ਸਰੂਪ ਮਹਾਰਾਜ ਦੇ ਗਏ ਆ ਚਾਹੇ ਪਰਸੂ ਗਿਆ ਸੀ ਅਸੀਂ ਪਰਸੂ ਰਾਤ ਨੂੰ 11 ਵਜੇ ਕਿਉਂਕਿ ਸਾਡੇ ਲਈ ਇਹ ਕੋ ਹੋਰ ਮਿਸ਼ਨ ਨਹੀਂ ਵੀ ਕਿਤੋਂ ਅਸੀਂ 11 11:30 ਵਜੇ ਉਸ ਦਿਨ ਵਿੱਚ ਸੈਸ਼ਨ ਚੌਂਕ ਦੇ ਵਿੱਚ ਖੜੇ ਹੋ ਕੇ ਉਹ ਸਰੂਪ ਨੂੰ ਵੀ ਉਹ ਵੀ ਸ਼ਰਨੈ ਤੋਂ ਤਰਿਆ ਅੱਜ ਅਸੀਂ ਇੱਥੇ ਵੀ ਕੱਲ ਲੋਕਲ ਵੀ ਨਗਰ ਕੀਰਤਨ ਸੀਗਾ ਉਹਦੇ ਵਿੱਚ ਵੀ ਅਸੀਂ ਮੇਰ ਹੌਸਲੇ ਸਾਹਮਣੇ ਸਾਰੇ ਇਕੱਠੇ ਹੋ ਕੇ ਮਹਾਰਾਜ ਨੂੰ ਨਮਨ ਕੀਤਾ ਸਮਾਪੇਰ ਦੁਆਰਾ ਸਾਰੇ ਸੰਗਤ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਤੇਗ ਬਹਾਦਰ ਜੀ ਕਰ ਨੌ ਨਿਦਾਵੇ ਧਾਵੇ ਸਭ ਥਾਂ ਹੀ ਹੋਏ ਸਾਹ ਜੀ ਧੰਨਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਔਰ ਧੰਨਤਾ ਮਤੀ ਦਾਸ ਜੀ ਔਰ ਬਿਆਲਾ ਜੀ ਤੇ ਸਤੀ ਦਾਸ ਜੀ ਜਿਹੜਾ ਕਿ 350 ਸਾਲਾਂ ਸਦੀ ਸਦਾਬਦੀ ਜਿਹੜਾ ਕਿ ਮਨਾਇਆ ਜਾ ਰਿਹਾ ਸੰਤਾਵਾਂ ਵੱਲੋਂ ਇਸ ਵਕਤ ਨਵੀਆਂ ਚੌਂਕ ਦੇ ਵਿੱਚ ਆਪਾਂ ਸਾਰੇ ਜਣੇ ਹੁਸ਼ਾਰਪੁਰ ਸ਼ਹਿਰ ਫੈਤਪੁਰ ਸ਼ਹਿਰ ਦੇ ਵਾਸੀ ਸੰਤਾ ਸਾਰਿਆਂ ਇੱਥੇ ਬਿਰਾਜਮਾਨਾਂ ਔਰ 350 ਸਾਲਾ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਔਰ ਕਸ਼ਮੀਰ ਤੋਂ ਜਿਹੜਾ ਕਿ ਨਗਰਪੀਰਤਾਂ ਦੇ ਰੂਪ ਦੇ ਵਿੱਚ ਇੱਥੇ ਸੰਗ ਪਹੁੰਚ ਆ ਰਿਹਾ ਅਸੀਂ ਸਾਰੇ ਜਣੇ ਸਵਾਗਤ ਧੰਨਵਾਦ ਸੇ ਖੜੇ ਆ ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਦਸਾਨੇ ਸ਼ਹੀਦੀ ਜਿਹੜੀ ਮਿਸਾਲ ਔਰ ਮੁਨੋਖਤਾ ਵਾਸਤੇ ਮੁਕਦੇ ਵੀ ਭਲਾ ਦੀ ਜਾ ਸਕਦਾ ਔਰ ਮੈਂ ਅੱਜ ਦੇ ਇਸ ਵਿਹਾੜੇ ਦੇ ਉੱਪਰ ਮੈਂ ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਨਾ ਲੱਖ ਲੱਖ ਕੋਟ ਕੋਟ ਪ੍ਰਣਾਮ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਿਲਕ ਦੰਜੂ ਰਾਖਾ ਪ੍ਰਭਤਾ ਕ ਕਿੰਨੋ ਵੱਡੋ ਕਲੂ ਮਹਸਾਖਾ ਧਰਮ ਹੀਤ ਸਾਧਾ ਜਨ ਕੀਆ ਸੀਸ ਦਿਆ ਪਰ ਸਿਰਰ ਉਹਨਾਂ ਦੀ ਹੈ ਐਸੇ ਦੀਨਦਿਆਲ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਗੁਰਪੁਰਬ ਔਰ ਉਹਨਾਂ ਦੇ ਨਾਲ ਹੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦਾ ਸ਼ਹੀਦੀ ਗੁਰਪੁਰਬ ਸ਼ਹੀਦੀ ਪੁਰਬ ਔਰ ਨਾਲ ਹੀ ਸਤਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ 350 300 ਸਾਲਾ ਗੁਰਤਾ ਗੱਦੀ ਦੇ ਵਿੱਚ ਸਾਰੀਆਂ ਸੰਗਤਾਂ ਸਾਰੇ ਵਰਲਡ ਦੇ ਵਿੱਚ ਸਾਰੇ ਮਿਲ ਕੇ ਮਨਾ ਰਹੇ ਆ ਔਰ ਇਸੇ ਲੜੀ ਦੇ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਉਪਰਾਲਾ ਕਰਕੇ ਸ਼੍ਰੀਨਗਰ ਤੋਂ ਇੱਕ ਮਹਾਨ ਨਗਰ ਕੀਰਤਨ ਭਾਈ ਕਿਰਪਾ ਰਾਮ ਜੀ ਦੀ ਯਾਦ ਦੇ ਵਿੱਚ ਕਿਉਂਕਿ ਕਸ਼ਮੀਰੀ ਪੰਡਤਾਂ ਦੇ ਬੇਨਤੀ ਕਰਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਸ਼ਹੀਦੀ ਦੇਣ ਵਾਸਤੇ ਦਿੱਲੀ ਗਏ ਸਨ ਉਸ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਨਗਰ ਤੋਂ ਉਹ ਪੰਡਤਾਂ ਦੀ ਯਾਦ ਦੇ ਵਿੱਚ ਇਹ ਨਗਰ ਕੀਰਤਨ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਆ ਰਿਹਾ ਹੈ ਹਸ਼ਰਪੁਰ ਦੀਆਂ ਸਾਰੀਆਂ ਜਥੇਪੰਡੀਆਂ ਔਰ ਸਾਰੇ ਸਰਕਾਰ ਦੇ ਨੁਮਾਇੰਦੇ ਸਾਰਾ ਪ੍ਰਸ਼ਾਸਨ ਔਰ ਸਾਰੇ ਹੀ ਮਹਾਂਪੁਰਖ ਜਿਹੜੇ ਨੇ ਉਹਦੇ ਸਵਾਗਤ ਵਾਸਤੇ ਇਕੱਠੇ ਹੋਏ ਆ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਰਹਿਮਤ ਕਰਨ ਜਿਵੇਂ ਗੁਰੂ ਸਾਹਿਬ ਜੀ ਨੇ ਧਰਮ ਵਾਸਤੇ ਆਪਣਾ ਅਸੀਸ ਦੇ ਕੇ ਧਰਮ ਨੂੰ ਬਚਾਇਆ ਧਰਮ ਦੀ ਰੱਖਿਆ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਿਰ ਤੇ ਵੀ ਹੱਥ ਰੱਖ ਕੇ ਸਾਨੂੰ ਧਰਮ ਕਮਾਉਣ ਦਾ ਬਲ ਉਦਮ ਬਖਸ਼ਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਸਰਕਾਰ ਦੁਆਰਾ ਫਰੈਗ ਇੱਕ ਪ੍ਰੋਗਰਾਮ ਜੋ ਸ਼੍ਰੀਨਗਰ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਜਾ ਰਿਹਾ ਨਗਰ ਕੀਰਤਨ ਜਿਸ 바ਵਤ ਭੰਤਨ ਗੁਰਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਬਲਦਾਨ ਦਿਵਸ ਦੀ ਸੈਲੀਬ੍ਰੇਸ਼ਨ ਕੀਤੀ ਜਾਣੀ ਹੈ ਸਾਡੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਨੇ ਜੋ ਕੁਰਬਾਨੀਆਂ ਦਿੱਤੀਆਂ ਹਨ ਉਹਨਾਂ ਨੂੰ ਯਾਦ ਕਰਦੇ ਹੋਏ ਧਰਮ ਦੀ ਰੱਖਿਆ ਦੇ ਹਿੱਤ ਜੋ ਉਹਨਾਂ ਨੇ ਕੀਤਾ ਅਸੀਂ ਵੀ ਆਪਣੇ ਹਿੰਦੁਸਤਾਨ ਨੂੰ ਆਪਣੇ ਦੇਸ਼ ਨੂੰ ਆਪਣੇ ਪਰਦੇਸ਼ ਨੂੰ ਇੱਕ ਇਨਸਾਨੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਅਤੇ ਗੁਰੂ ਸਾਹਿਬ ਦੇ ਦਿੱਤੇ ਪੂਰਨੇ ਉਹਨਾਂ ਦੇ ਉੱਪਰ ਪੂਰੇ ਚਲਦੇ ਹੋਏ ਇਨਸਾਨੀਅਤ ਨੂੰ ਬਚਾਈਏ ਸਿੱਖੀ ਨੂੰ ਬਚਾਈਏ ਹਰ ਧਰਮ ਨੂੰ ਬਚਾਈਏ ਜਿਸ ਤਰ੍ਹਾਂ ਉਹਨਾਂ ਨੇ ਹਰ ਧਰਮ ਦੀ ਰੱਖਿਆ ਲਈ ਕੁਰਬਾਨੀ ਕੀਤੀ ਉਸੇ ਤਰ੍ਹਾਂ ਅੱਜ ਅੱਗੇ ਹੋ ਕੇ ਹਰ ਕੰਮ ਦੇ ਵਿੱਚ ਅੱਗੇ ਵੱਧ ਕੇ ਆਪਣੇ ਦੇਸ਼ ਨੂੰ ਆਪਣੇ ਪਰਦੇਸ਼ ਨੂੰ ਤੇ ਇਨਸਾਨੀਅਤ ਦੀ ਸੇਵਾ ਦੇ ਵਿੱਚ ਪੂਰਨ ਤੌਰ ਤੇ ਸਮਰਪਿਤ ਹੋਈਏ ਭਾਏ ਅਸੀਂ ਹੁਸ਼ਿਆਰਪੁਰ ਦੇ ਯੂਨਾਈਟਿਡ ਸਿਕਸ ਆਫ ਹੁਸ਼ਿਆਰਪੁਰ ਇਸ ਸਮੂਹ ਮੈਂਬਰਸ਼ਿਪ ਅਤੇ ਸਮੂਹ ਐਡਮਿਨਿਸਟ੍ਰੇਟਿਵ ਟੀਮ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਬੜਾਈ ਪੂਰਨਿਆਂ ਦੇ ਉੱਪਰ ਉਹਨਾਂ ਦੇ ਦੱਸੇ ਰਾਹਾਂ ਦੇ ਉੱਪਰ ਪੂਰੀ ਤਾਕਤ ਦੇ ਨਾਲ ਪੂਰੇ ਹੌਸਲੇ ਹਵਾਜ਼ ਦੇ ਵਿੱਚ ਪੂਰੇ ਜੋਸ਼ ਦੇ ਨਾਲ ਚੱਲੀਏ ਤੇ ਇਨਸਾਨੀਅਤ ਦੀ ਜੀਵਾ ਕਰੀਏ ਵਾਹਿ ਜੀ ਦਾ ਕਲਸਾ ਵਾਹਿ ਜੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਭਾਈ ਮਤੀਤ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਬਿਆਲਾ ਜੀ ਨੂੰ ਸਮਰਪਿਤ ਜਿਹੜਾ 350ਵਾਂ ਸ਼ਿੱਦੀ ਦਿਹਾੜਾ ਮਨਾ ਰਹੀ ਹੈ ਪੰਜਾਬ ਸਰਕਾਰ ਤੇ ਉਹਨਾਂ ਦੇ ਉਪਰਾਲੇ ਸਦਕਾ ਨਗਰ ਕੀਰਤਨ ਖੁਸ਼ਾਟਪੁਰ ਦੇ ਵਿੱਚ ਪਰਵੇਸ਼ ਕਰਨ ਜਾ ਰਿਹਾ ਹੈ ਜਿਹਦੇ ਤੇ ਸੰਗਤ ਉਹਨਾਂ ਦਾ ਦ دیدار ਪਾਣ ਲਈ ਦਰਸ਼ਨ ਕਰਨ ਲਈ ਇੱਥੇ ਹੈਗੀ ਹੈ ਤੇ ਮੈਂ ਉਹਨਾਂ ਨੂੰ ਨਮਨ ਅਸੀਂ ਨਮਨ ਕਰ ਸਕਦੇ ਹਾਂ ਤੇ ਸ਼ਰਧਾ ਸੁਮਨ ਅਨੁਭਵ ਕਰ ਸਕਦੇ ਹਾਂ ਉਹਨਾਂ ਦੇ ਬਲੀਦਾਨ ਨੂੰ ਜੋ ਉਹਨਾਂ ਨੇ ਧਰਮ ਦੇ ਖਾਤੇ ਤੇ ਦੇਸ਼ ਦੇ ਖਾਤੇ ਤੇ ਕਿਤਾ ਅੱਜ ਪੰਜਾਬ ਸਰਕਾਰ ਨੇ ਜਾਂ ਮੈਂ ਕਹਿਣਾ ਚਾਹਾਂਗਾ ਹਰ ਇੱਕ ਵਿਦਿਅਕ ਅਦਾਰੇ ਨੂੰ ਇੱਕ ਕਦਮ ਉਠਾਉਣਾ ਚਾਹੀਦਾ ਹੈ ਅੱਗੇ ਆਉਣ ਵਾਲੀ ਜਨਰੇਸ਼ਨ ਨੂੰ ਉਹਨਾਂ ਦੇ ਬਾਰੇ ਜ਼ਰੂਰ ਦੱਸਣ ਕਿ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਲਈ ਕੀ ਕੀਤਾ ਹੈ ਤੇ ਉਹਦੇ ਨਾਲ ਲਈ ਹੁਸ਼ਿਆਰਪੁਰ ਦੀ ਸੰਗਤ ਵੀ ਤਿਆਰ ਹੈ ਨਰੋਇਆਂ ਚੌਂਕ ਤੋਂ ਨਗਰ ਕੀਰਤਨ ਦਾ ਸਵਾਗਤ ਕਰਨ ਦੇ ਲਈ ਪੂਰੇ ਸ਼ਹਿਰ ਦੇ ਵਿੱਚੋਂ ਅੱਜ ਨਗਰ ਕੀਰਤਨ ਹੁੰਦਾ ਹੋਂਦਾ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਵਿਸ਼ਰਾਮ ਕਰੇਗਾ ਤੇ ਇੱਥੇ ਸਾਰੇ ਬਜ਼ੁਰਗ ਦੋ ਬੱਚੇ ਸਾਰੇ ਇਕੱਠੇ ਹੋਏ ਹੋਏ ਨੇ ਬਹੁਤ ਬਹੁਤ ਧੰਨਵਾਦ ਨਗਰ ਕੀਰਤਨ 19 ਨਵੰਬਰ ਨੂੰ ਸ਼੍ਰੀਨਗਰ ਤੋਂ ਪ੍ਰਾਰambh ਹੋਇਆ ਜੀ ਸੋ ਇਹ ਨਗਰ ਕੀਰਤਨਾਂ ਜਿਵੇਂ ਸਤਗੁਰੂ ਗੋਬਿੰਦ ਸਿੰਘ ਸਾਹਿਬ ਦਾ ਪਰਮਾਨਾ ਆ ਕੇ ਤਿਰਕ ਜੰਜੂ ਰਾਖਾ ਪ੍ਰਭਤਾ ਆਂਕਾ ਕੀਨੋ ਬੜੋ ਗਨੂ ਮੈ ਸਾਗਾ ਕਸ਼ਮੀਰੀ ਬ੍ਰਾਹਮਣਾਂ ਦੀ ਪ੍ਰਿਆਰ ਤੇ ਉਹਨਾਂ ਦਾ ਧਰਮ ਖੱਗਰੇ ਵਿੱਚ ਹੈ ਤਨਪੁਰ ਦੇਵ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਲਾ ਕੇ ਜਦੋਂ ਉਹ 500 ਬ੍ਰਾਹਮਣਾਂ ਦਾ ਜਥਾ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਪਹੁੰਚਿਆ ਸੀ ਸਤਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਿਆਰੇ ਗੁਰਸਿੱਖਾਂ ਦੇ ਨਾਲ ਸ਼ਹਾਦਤ ਦੇ ਕਰਕੇ ਜੋ ਬੁਧੇ ਹੋ ਹਿੰਦੂ ਧਰਮ ਦੀ ਬੇੜੀ ਨੂੰ ਬਚਾਉਣਾ ਕੀਤਾ ਸੋ ਉਸ ਮਹਾਨ ਸਤਿਗੁਰੂ ਦੀ ਅਤੇ ਉਹਨਾਂ ਦੇ ਪਾਰੇ ਗੁਰੂ ਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਨਮਸਕਾਰ ਕਰਨ ਲਈ ਪੰਜਾਬ ਸਰਕਾਰ ਨੇ ਬਰਾਲਾ ਕੀਤਾ ਔਰ ਇਹ ਜੋ ਸ਼੍ਰੀਨਗਰ ਤੋਂ ਅਨੰਦਪੁਰ ਸਾਹਿਬ ਦਾ ਨਗਰ ਕੀਰਤਨ ਹੈ ਇਸ ਦੇ ਸਾਰੇ ਪ੍ਰਬੰਧਨ ਦੀ ਦੇਖੇ ਇੱਕ ਜੋ ਹੈ ਸੰਤ ਪਾਪਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਜਿਨ੍ਹਾਂ ਨੂੰ ਸਿੱਧੀ ਗਈ ਹੈ ਜੋ ਨਗਰ ਕੀਰਤਨ ਤਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛੱਦਰ ਛਾਇਆ ਹੈ ਪੰਜਾਬ ਪਿਆਰਾਂ ਦੀ ਗਵਾਈ ਵਿੱਚ ਉਨੇ ਦਿਨਾਂ ਤੋਂ ਜੰਮੂ ਤੋਂ ਰਵਾਨਾ ਹੋਇਆ ਸੀ ਸ਼੍ਰੀਨਗਰ ਤੋਂ ਰਵਾਨਾ ਹੋਇਆ ਸੀ ਪਹਿਲਾ ਪੜਾਅ ਜੰਮੂ ਸੀ ਫਿਰ ਪਠਾਨਪੋਟ ਤੇ ਕੱਲ ਰਾਤ ਗੁਰਦੁਆਰਾ ਰਾਮਪੁਰ ਕੇੜਾ ਸਾਹਿਬ ਇੱਥੇ ਸੋ ਸਮੁੱਚੇ ਰੂਟ ਦੇ ਉੱਤੇ ਸੰਗਤਾਂ ਦੇ ਵਿੱਚ ਜਿੰਨਾ ਭਾਰੀ ਉਤਸ਼ਾਹ ਦੇਖਣ ਵਿਚਾਰਿਆ ਸੋ ਉਹ ਨਾ ਮਿਸਾਲ ਹੈ ਸਾਰਾ ਹੀ ਹਿੰਦੁਸਤਾਨ ਜੋ ਹੈ ਉਹ ਕਣਕਣ ਉਸ ਦਾ ਜੋ ਹੈ ਸਤਗੁਰੂ ਜੀ ਦੇ ਪਾਰ ਪੁਕਾਰਾਂ ਦਾ ਉਹਨਾਂ ਦੇ ਬਖਸ਼ਸ਼ਾਂ ਲਈ ਰਣੀ ਹੈ ਸੋ ਆਪਣੇ ਉਹਨਾਂ ਸਤਿਗੁਰਾਂ ਦੇ ਰਣਾਂ ਦੇ ਉੱਤੇ ਚਰਨਾਂ ਦੇ ਉੱਤੇ ਨਮਸਕਾਰ ਕਰਨ ਲਈ ਸੋ ਇਹ ਯਤਨ ਹੈ ਪੰਜਾਬ ਸਰਕਾਰ ਨੇ ਸਮੁੱਚੇ ਪੰਜਾਬ ਵਾਸੀਆਂ ਵੱਲੋਂ ਕੀਤਾ ਇਹ ਸ਼ਲਾਘਾਯੋਕ ਬਰਾਲਾ ਹੈ ਸੋ ਆਪ ਸ਼ਾਹਪੁਰ ਵਿੱਚ ਵੀ ਵੇਖ ਰਹੇ ਹੋ ਸੋ ਸੰਗਤਾਂ ਦਾ ਬੇਮਿਸਾਲ ਠਾਠਾ ਮਰਦਾ ਇਕੱਠ ਇਸ ਨਗਰ ਕੀਰਤਨ ਦੀ ਜੋ ਹੈ ਸਵਾਗਤ ਕਰਨ ਲਈ ਨਲਵਾਇਆ ਚੌਕ ਪੁੱਜਾ ਹੈ ਸਾਢੇ 9:00 ਵਜੇ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਤੋਂ ਨਗਰ ਕੀਰਤਨ ਆਰਾਮ ਹੋਇਆ ਸੀ ਹੁਣ ਤਕਰੀਬਨ 5 5:30 ਘੰਟੇ ਹੋ ਚੁੱਕੇ ਨੇ ਕਿ ਰੇਗਲ ਹਿਆਰਪੁਰ ਵਿੱਚ ਐਂਟਰੀ ਹੋਈ ਹੈ ਸੋ ਲੱਗਦਾ ਹੈ ਕਿ 4-4-5 ਘੰਟੇ ਇੱਥੇ ਸੰਗਤਾਂ ਜੋ ਹੈ ਉਹ ਨਗਰ ਕੀਰਤਨ ਦੇ ਦਰਸ਼ਨ ਕਰਨ ਦੀਆਂ ਸੋ ਆਪਾਂ ਰਲ ਮਿਲ ਕੇ ਤਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਦੇ ਬਾਰ ਪੁਕਾਰਾਂ ਨੂੰ ਯਾਦ ਕਰਦੇ ਆਂ ਉਹਨਾਂ ਦੀਆਂ ਬਖਸ਼ਿਸ਼ਾਂ ਉੱਪਰ ਉਹਨਾਂ ਦੇ ਚਰਨਾਂ ਉੱਪਰ ਸਿਰ ਨਿਵਾਉਂਦੇ ਹੋਏ ਆਪਾਂ ਇਸ ਮੁੱਚੇ ਸਮਾਗਮ ਜੋ 350 ਸਾਲਾ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ ਉਹਦੇ ਵਿੱਚ ਆਪਣਾ ਦਰਸ਼ਨ ਕਰਕੇ ਸਾਧਗੁਰਾਂ ਦੀ ਚਰਨਾਂ ਦੇ ਲੰਮਸਕਾਰ ਕਰਕੇ ਆਪਣੇ ਆਪ ਨੂੰ ਧਨ ਭਾਗਾ ਗ੍ਰਿਏ ਇਹੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ